D5 channel Punjabi ਦੇਖ ਰਹੇ ਹੋ, ਮੈਂ ਬਲਵਿੰਦਰ ਸਿੰਘ। ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਡੀਐਮਸੀ ਹਸਪਤਾਲ ਲੁਧਿਆਣਾ ਦੇ ਵਿੱਚ ਦੂਜੇ ਦਿਨ ਵੀ ਜਾਰੀ ਹੈ ਤੇ ਉਹਨਾਂ ਨੂੰ ਮਿਲਣ ਲਈ ਕਿਸਾਨ ਜਾ ਰਹੇ ਨੇ, ਪਰ ਕਿਸਾਨ ਆਗੂਆਂ ਦਾ ਕਹਿਣਾ ਹੈ ਉਹਨਾਂ ਦੇ ਨਾਲ ਸਹੀ ਤਰੀਕੇ ਨਾਲ ਸਾਨੂੰ ਮੁਲਾਕਾਤ ਕਰਨ ਨਹੀਂ ਦਿੱਤੀ ਜਾ ਰਹੀ। ਪਰ ਜਗਜੀਤ ਸਿੰਘ ਡੱਲੇਵਾਲ ਆਪਣੀ ਗੱਲ ਤੇ ਅੜੇ ਹੋਏ ਨੇ, ਉਹਨਾਂ ਵੱਲੋਂ ਭੁੱਖ ਹੜਤਾਲ ਜਾਰੀ ਹੈ ਤੇ ਅਸੀਂ ਰਾਸ਼ਟਰਪਤੀ ਨੂੰ ਇੱਕ ਮੰਗ ਪੱਤਰ ਵੀ ਭੇਜ ਦਿੱਤਾ ਹੈ।
ਕੀ ਨਾਮ ਹੈ ਜੀ?
ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ ਹੈ?
ਗੁਰਮੀਤ ਸਿੰਘ ਮੁੱਠਾਂ ਵਾਲਾ, ਬਲਾਕ ਪ੍ਰਧਾਨ ਗੁਰੂ ਹਰਸਹਾਏ, ਭਾਰਤੀ ਕਿਸਾਨ ਲੱਖੋਵਾਲ।
ਅੱਜ ਡੀਐਮਸੀ ਹਸਪਤਾਲ ਵਿੱਚ ਬੈਠੇ ਹੋ ਤੁਸੀਂ,
ਅੱਜ ਅਸੀਂ ਡੀਐਮ ਦੇ ਹਸਪਤਾਲ ਵਿੱਚ ਬੈਠੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਪੱਤਰਕਾਰ ਸਾਡੀ ਬੈਠ ਲੈਣ ਆਏ ਆ, ਇਹਦੇ ਵਾਸਤੇ ਇਹਨਾਂ ਦਾ ਸ਼ੁਕਰਾਨਾ।
ਦੂਜਾ ਦਿਨ ਹੋ ਗਿਆ,
ਦੂਜੀ ਗੱਲ, ਜਿਹੜੀ ਡੱਲੇਵਾਲ ਸਾਹਿਬ ਅੰਦਰ ਪੁਲਿਸ ਜਬਰੀ ਤੌਰ ਤੇ ਚੱਕ ਕੇ ਲਈ, ਐਕਸ਼ਨ ਨੂੰ ਚੱਕ ਕੇ ਲਿਆਈ ਹੋਈ ਹੈ, ਉਹਨੂੰ ਅਸੀਂ ਮੁਲਾਕਾਤ ਕਰਨ ਗਏ ਹੈ, ਪਰ ਲੇਕਿਨ ਉਹਨਾਂ ਦਾ ਜਿਹੜਾ ਐਕਸ਼ਨ ਆ ਉਹ ਜਾਰੀ ਹੈ ਤੇ ਲੇਕਿਨ ਉਹ ਆਪਣੇ ਕਿਸਾਨਾਂ ਦੀ ਖਾਤਰ, ਸਾਡੇ ਕਿਸਾਨਾਂ ਦੀ ਖਾਤਰ ਲੜ ਰਹੇ ਆ ਤੇ ਲੇਕਿਨ ਜਿਹੜੀਆਂ ਸਰਕਾਰਾਂ ਸਾਡੇ ਵਾਸਤੇ ਕੁਝ ਵੀ ਨਹੀਂ ਕਰ ਰਹੀਆਂ, ਜਿਹਦੀ ਖਾਤਰ ਸਾਨੂੰ ਅੱਜ ਮਰਨ ਵਰਤ ਤੇ ਬਹਿਣ ਦੇ ਕਿਸਾਨ ਨੂੰ ਜ਼ਰੂਰਤ ਪੈ ਗਈ ਹੈ।
ਦੂਸਰਾ ਦਿਨ ਹੋ ਗਿਆ।
ਇਸ ਕਰਕੇ ਇਹਨਾਂ ਦਾ ਸਰਕਾਰ ਦਾ ਹੱਕ ਬਣਦਾ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਉਹਨਾਂ ਨੂੰ ਹੱਲ ਕਰਾਵੇ, ਕਿਸੇ ਤਰੀਕੇ ਨਾਲ ਕਰਾਵੇ। ਰਾਸ਼ਟਰਪਤੀ ਕੋਲ ਵੀ ਅਸੀਂ ਮੰਗ ਪੱਤਰ ਦਿੱਤਾ 26 ਤਰੀਕ ਨੂੰ ਵੀ ਸਾਡੀਆਂ ਮੰਗਾਂ ਕਿਸੇ ਤਰੀਕੇ ਦੇ ਨਾਲ ਹੱਲ ਕਰਾਈਆਂ ਜਾਣ ਤੇ ਕਿਸਾਨ ਸੜਕਾਂ ਤੇ ਨਾ ਰੋਣ।
ਤੇ ਅੰਦਰ ਕੋਈ ਤੁਹਾਨੂੰ ਮੁਲਾਕਾਤ ਕਰਨ ਲਈ ਜਾਣ ਦਿੱਤਾ ਹੈ, ਨਹੀਂ ਜਾਣ ਦਿੱਤਾ?
ਮੁਲਾਕਾਤ ਕਰਨ ਧੱਕੋਸ਼ਾਹੀ ਗਏ ਆ ਜੀ, ਵੈਸੇ ਜਾਣ ਨੀ ਦਿੰਦੇ ਸੀਗੇ, ਰੋਕਦੇ ਬਹੁਤ ਸੀ ਵੀ ਇੱਧਰ ਜਾਣਾ, ਇੱਧਰ ਜਾਣਾ, ਇੱਧਰ ਜਾਣਾ, ਪਰ ਸਾਨੂੰ ਪਤਾ ਲੱਗ ਗਿਆ ਸੀਗਾ ਵੀ ਇੱਥੇ ਪਹੁੰਚੇ ਹੋਏ ਆ ਤੇ ਅਸੀਂ ਮੁਲਾਕਾਤ ਕਰਨ ਗਏ ਆ। ਉਹਨਾਂ ਦਾ ਦੂਜਾ ਸੰਘਰਸ਼ ਜਾਰੀ ਹੈ, ਸਾਡੇ ਨਾਲ ਆ।
ਹੁਣ ਅੰਦਰ ਅਨਸ਼ਨ ਤੇ ਬੈਠੇ ਨੇ,
ਹਾਂਜੀ ਹਾਂਜੀ, ਬਿਲਕੁਲ ਅੰਦਰ ਬੈਠੇ, ਕੋਈ ਧਰਨਾ ਜਾਰੀ ਹੈ।
ਧਰਨਾ ਅੰਦਰੋਂ ਜਾਰੀ ਹੈ ਜੀ? ਕੁਛ ਖਾ ਪੀ ਨਹੀਂ ਰਹੇ ਕਹਿੰਦੇ ਅੰਦਰ।
ਨਹੀਂ ਕੁਛ ਖਾ ਪੀ ਦੇ, ਕੁਛ ਇਹ ਧੱਕੇ ਨਾਲ ਕੁਛ ਕਰ ਰਹੇ ਆ, ਉਹ ਆਪਦੀ ਮਰਜ਼ੀ ਡਾਕਟਰ ਤਾਂ ਕਰਦੇ ਹੁੰਦੇ ਆ, ਪਰ ਲੋਕ ਆਪਣੇ ਤਨੋਂ ਨਹੀਂ ਕਰ ਰਹੇ ਤਨੋਂ।
ਨਾਲੇ ਕਹਿੰਦੇ ਸੀਨੀਅਰ ਅਫਸਰਾਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਕੁਝ ਕਰ।
ਹਾਂਜੀ, ਕਰ ਰਹੇ ਆ, ਉਹ ਵਾਧੂ ਕਰ ਰਹੇ ਆ ਇਸ ਤਰ੍ਹਾਂ ਵੀ, ਮਤਲਬ ਇਸ ਤਰ੍ਹਾਂ ਕਰ ਤੁਸੀਂ ਧਰਨਾ ਮਰਨ ਵਰਤ ਛੱਡ ਦਿਓ, ਮਰਨ ਵਰਤ ਛੱਡ ਦਿਓ, ਅਸੀਂ ਤੁਹਾਡੀਆਂ ਮੰਗਾਂ ਜਾਇਜ਼ ਮੰਗ ਮੰਨ ਕਰਾ ਦਿਆਂਗੇ। ਮੈਂ ਅੱਗੇ ਵੀ ਬਹੁਤ ਵਾਰੀ ਇਹਨਾਂ ਨੇ ਸਾਡੇ ਨਾਲ ਸਾਨੂੰ ਵਿਸ਼ਵਾਸ ਦਿਵਾਇਆ, ਪਰ ਬੇਵਿਸ਼ਵਾਸੀ ਹੀ ਦਾ ਸਾਰਾ ਕਰਦੇ ਆ।
ਅੱਜ ਦੂਸਰਾ ਦਿਨ ਹੈ ਜੀ, ਅੱਜ ਦੂਸਰਾ ਦਿਨ ਹੋ ਗਿਆ ਜੀ।
ਹਾਂਜੀ ਹਾਂਜੀ, ਦੂਜੀ ਦਾ ਸੁਣਿਆ ਅੱਜ 2 ਦਿਨ ਹੋ ਗਏ।
ਲੱਗਦਾ ਆਰ ਪਾਰ ਦੀ ਲੜਾਈ, ਆਰ ਪਾਰ ਦੀ ਲੜਾਈ ਨਹੀਂ।
ਹਰ ਵਾਰ ਲੜਾਈ ਸਾਨੂੰ ਕਰਨੀ ਪਊ, ਜਿਸ ਤਰ੍ਹਾਂ ਅੱਗੇ ਵੀ ਅਸੀਂ ਨਵੰਬਰ 'ਚ ਗਏ ਸੀ, ਉਸੇ ਤਰ੍ਹਾਂ ਸਾਨੂੰ ਫੇਰ ਦੁਬਾਰਾ ਦਸੰਬਰ 6 ਤੱਕ ਪ੍ਰੋਗਰਾਮ ਹੈ ਸਾਡਾ, ਫਿਰ ਦੁਬਾਰਾ ਜਾਵਾਂਗੇ।
ਸੋ ਜਿੱਦਾਂ ਕਿ ਕਿਸਾਨ ਲੀਡਰਾਂ ਨੇ ਕੀ ਸਵਾਲ ਖੜੇ ਕੀਤੇ ਨੇ ਪ੍ਰਸ਼ਾਸਨ ਦੇ ਉੱਤੇ ਤੇ ਕੇਂਦਰ ਦੇ ਉੱਤੇ, ਉਹਨਾਂ ਦਾ ਕਹਿਣਾ ਹੈ ਕਿ ਅੰਦਰ ਹਸਪਤਾਲ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ ਹੈ ਕਿ ਤੁਸੀਂ ਭੁੱਖ ਹੜਤਾਲ ਖੋਲ੍ਹ ਦਿਓ, ਜੋ ਤੁਹਾਡੀ ਵਾਜਬ ਮੰਗਾਂ ਨੇ ਅਸੀਂ ਉਹ ਮਨਾ ਲਾਂਗੇ। ਉਹ ਕਹਿੰਦੇ ਪਹਿਲਾਂ ਵੀ ਅਜਿਹਾ ਹੋ ਚੁੱਕਿਆ, ਪਰ ਡੱਲੇਵਾਲ ਸਾਹਿਬ ਆਪਣੀ ਗੱਲ ਤੇ ਅੜੇ ਹੋਏ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।